ਬੈਂਕ ਦੇ ਵਿੱਚ ਰੱਖਿਆ 40 ਲੱਖ ਰੁਪਏ ਦਾ ਸੋਨਾ ਕੋਈ ਹੋਰ ਹੀ ਵਿਅਕਤੀ ਕਢਵਾ ਕੇ ਲੈ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰਾਂ ਨੇ ਬੈਂਕ ਨੂੰ ਘੇਰ ਲਿਆ। ਦੱਸਿਆ ਜਾ ਰਿਹਾ ਕਿ ਹੁਣ ਬੈਂਕ ਮੈਨੇਜਰ ਵੀ ਬੈਂਕ ਨੂੰ ਛੱਡ ਕੇ ਫਰਾਰ ਹੋ ਗਿਆ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਤੋਂ, ਜਿੱਥੇ ਕਿ ਗੁਰਦਾਸਪੁਰ ਦੇ ਇੱਕ ਵਪਾਰੀ ਪਰਿਵਾਰ ਨੇ ਦੱਸਿਆ ਜਾ ਰਿਹਾ ਕਿ 40 ਲੱਖ ਰੁਪਏ ਦਾ ਸੋਨਾ ਬੈਂਕ ਦੇ ਵਿੱਚ ਰੱਖ ਕੇ ਉਸ ਤੇ 17 ਲੱਖ ਰੁਪਏ ਦਾ ਲੋਨ ਲਿਆ ਸੀ। ਦੱਸਿਆ ਜਾ ਰਿਹਾ ਕਿ ਉਸ ਤੋਂ ਸਾਲ ਡੇਢ ਸਾਲ ਬਾਅਦ ਜਦੋਂ ਪਰਿਵਾਰ ਉਸ ਲੋਨ ਦੀ ਕਿਸ਼ਤ ਅਦਾ ਕਰਨ ਵਾਸਤੇ ਬੈਂਕ ਦੇ ਵਿੱਚ ਪਹੁੰਚਦਾ ਹੈ ਤਾਂ ਬੈਂਕ ਅਧਿਕਾਰੀਆਂ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਲੋਨ ਪਹਿਲਾਂ ਹੀ ਕਲੀਅਰ ਕਰ ਦਿੱਤਾ ਹੈ, ਕਿ ਸੋਨਾ ਤੁਸੀਂ ਇਸ ਜਗ੍ਹਾ ਤੋਂ ਲੈ ਕੇ ਚਲੇ ਗਏ ਹੋ। ਜਦੋਂ ਪਰਿਵਾਰ ਨੇ ਫਾਈਲ ਮੰਗੀ ਕਿ ਕੌਣ ਕਢਵਾ ਕੇ ਲੈ ਗਿਆ, ਸਾਡੇ ਸਾਈਨ ਵਿਖਾਓ, ਤਾਂ ਦੱਸਿਆ ਜਾ ਰਿਹਾ ਕਿ ਜਾਲੀ ਸਾਈਨ ਕਰਕੇ ਕੋਈ ਵਿਅਕਤੀ 40 ਲੱਖ ਰੁਪਏ ਦਾ ਸੋਨਾ ਬੈਂਕ ਦੇ ਵਿੱਚੋਂ ਕਢਾ ਲੈ ਗਿਆ, ਜਿਸ ਤੋਂ ਬਾਅਦ ਇਹਦੀ ਸੂਚਨਾ ਜਦੋਂ ਪੁਲਿਸ ਨੂੰ ਦਿੱਤੀ ਹੈ ਤਾਂ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਹੁਣ ਬੈਂਕ ਮੈਨੇਜਰ ਵੀ ਫਰਾਰ ਹੋ ਗਿਆ। ਤਾਂ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾ ਰਿਹਾ ਕਿ ਬੈਂਕ ਨੂੰ ਸੁਰੱਖਿਅਤ ਸਮਝਿਆ ਜਾਂਦਾ ਕਿ ਉਹਦੇ ਵਿੱਚ ਸੋਨਾ ਭਾਵੇਂ ਪੈਸਾ ਸੁਰੱਖਿਅਤ ਹੁੰਦਾ ਹੈ, ਪਰ ਇਸ ਤਰੀਕੇ ਦੀ ਠੱਗੀ, ਇਸ ਤਰੀਕੇ ਦਾ ਘਪਲੇਬਾਜ਼ੀ ਹੋਣੀ ਤਾਂ ਹਰ ਇਨਸਾਨ ਹੁਣ ਬੈਂਕਾਂ ਤੋਂ ਵੀ ਡਰਨ ਲੱਗ ਗਿਆ। ਤੇ ਇਸ ਨੂੰ ਲੈ ਕੇ ਮੌਕੇ ਤੇ ਪੀੜਤ ਪਰਿਵਾਰ ਤੇ ਨਾਲ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਮੇਰਾ ਨਾਮ ਨਵਨੀਤ ਸ਼ਰਮਾ ਹੈ, ਜੋ ਮੈਂ ਗੌਰਮੈਂਟ ਕਾਲਜ ਰੋਡ ਦੇ ਇੱਕ ਬਿਜ਼ਨਸ ਵਾਈਫ ਹਾਂ। ਅਸੀਂ ਆਈਸੀਆਈ ਬੈਂਕ 'ਚ ਨਾ 2022 ਚ ਗੋਲਡ ਲੋਨ ਲਿਆ ਸੀਗਾ ਤੇ ਡੇਢ ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ। ਵਿਦਇਨ ਉਹਦੇ 2 ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਆ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਹਾਂ, ਟਾਵਾਂ ਟੋਲ ਕਰਦੇ, ਅੱਜ ਜਾਓ ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੀ ਸਾਨੂੰ ਪਠਾਨਕੋਟ ਜਾਣਾ ਪੈਂਦਾ। ਐਸਐਸਪੀ ਸਰ ਕੋਲ ਗਏ ਹਾਂ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ ਬਿਲਕੁਲ ਨਿਕੰਮਾ, ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ ਜਾਂ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਸਾਹਮਣੇ 550 ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕੀਮਤ ਤੁਸੀਂ ਕਹੋ 50 ਜਾਂ 40 45 ਲੱਖ ਹੋਣੀ ਉਹਦੀ ਕੋਸਟ, ਤੇ 17 ਲੱਖ ਲਿਆ ਸੀਗਾ ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਜਾਓ, ਮੈਨੇਜਰ ਬੋਲਦਾ ਨਹੀਂ, ਰੂਡਲੀ ਬਿਹੇਵ ਕਰਦਾ।
ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਪਹਿਲਾਂ ਸਰ, ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ। ਜਦੋਂ ਆਉਂਦੇ ਆ, ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨਹੀਂ ਤੁਹਾਡਾ, ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ?
ਬਸ ਆਈ ਕਿ ਸਰ, ਜੋ ਸਾਡਾ ਗਿਆ ਵਾਪਿਸ ਆਏ। ਜੋ ਮੈਨੇਜਰ ਹੈ ਨਾ ਜੈਸ ਬੈਂਕ ਔਰ SIC bank, ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।
ਬਿਲਕੁਲ ਜੀ, ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਵਾ ਕੱਲ੍ਹ ਦਾ, ਮਿਲ ਕੇ ਜਿਹੜੀ ਵੀ ਕੋਈ ਹੋਰ ਤੱਥ ਸਾਹਮਣੇ ਆਉਂਦੇ ਆ ਉਸ ਸਭਾ ਮਿਸਲ ਲਿਆਵਾਂਗੇ ਜੀ।
ਜੀ। ਕੋਈ ਮਾਮਲਾ ਵੀ ਦਰਜ ਕੀਤਾ ਗਿਆ ਹੁਣ?
ਆਲਰੇਡੀ ਪਹਿਲਾਂ ਮੁਕੱਦਮਾ ਦਰਜ ਆ ਜੀ ਇਹਦੇ ਤੇ।
ਜੀ।
ਪਹਿਲਾਂ ਮੁਕੱਦਮਾ ਦਰਜ ਹੋ ਚੁੱਕਾ ਪਹਿਲਾਂ।